ਪੰਜਾਬ ਦੇ ਵਿੱਚ ਜਿੱਥੇ ਬਾਰਾਂ ਸੌ ਦੇ ਕਰੀਬ ਹੜ੍ਹ ਦੇ ਨਾਲ ਪ੍ਰਭਾਵਿਤ ਹੋਏ ਖੇਤਰਾਂ ਦੇ ਵਿੱਚ ਜਾਇਜ਼ਾ ਲੈਣ ਦੇ ਲਈ ਪੰਜਾਬੀ ਅਦਾਕਾਰ ਜਿੱਥੇ ਬਿੰਨੂ ਢਿੱਲੋਂ ਵੀ ਸਵੇਰ ਦੇ ਉੱਤੇ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਫਿਰ ਰਹੇ ਨੇ, ਉੱਥੇ ਹੀ ਗੱਲਬਾਤ ਕਰੀਏ ਤਾਂ ਗੁਰਲੇਜ ਅਖਤਰ ਦੇ ਪਰਿਵਾਰ ਸਮੇਤ ਅੱਜ ਸਿੱਖ ਗਲੋਬਲ ਦੇ ਨਾਲ ਮਿਲ ਕੇ ਅੱਜ ਹੜ੍ਹ ਪਰਿਵਾਰ ਦੇ ਨਾਲ, ਉਹਨਾਂ ਦੇ ਘਰ ਦੇ ਨਾਲ ਦੁੱਖ ਸਾਂਝਾ ਕਰ ਰਹੇ ਨੇ। ਤੇ ਆਓ ਪੂਰੀ ਜਾਣਕਾਰੀ ਜਿਹੜੀ ਉਹਨਾਂ ਤੋਂ ਲੈਣ ਦੀ ਕੋਸ਼ਿਸ਼ ਕਰਦੇ ਆ। ਉਹਨਾਂ ਨੇ ਕਿਹਾ ਹੈ ਕਿ ਇਸ ਦੁੱਖ ਦੀ ਘੜੀ ਦੇ ਵਿੱਚ ਹਰ ਸਿੰਗਰ, ਹਰ ਅਦਾਕਾਰ ਜਿਹੜੇ ਨੇ ਉਹਨਾਂ ਦੇ ਨਾਲ ਖੜਾ ਹੈ, ਚਾਹੇ ਉਹ ਪੋਲੀਟੀਸ਼ਨ ਹੋਵੇ, ਚਾਹੇ ਉਹ ਆਮ ਵਰਗ ਦੇ ਲੋਕ, ਚਾਹੇ ਉਹ ਐਨ ਜੀ ਓ ਹੋਵੇ, ਉਹ ਹਰ ਤਿਆਰ ਬਰ ਤਿਆਰ ਉਹਨਾਂ ਦੇ ਨਾਲ ਖੜੀ ਆ। ਤੇ ਆਓ ਉਹਨਾਂ ਦੇ ਨਾਲ ਗੱਲਬਾਤ ਕਰ ਰਹੇ ਨੇ, ਕੀ ਕੁਝ ਉਹਨਾਂ ਨੇ ਕਿਹਾ। ਤੁਸੀਂ ਬਣੇ ਰਹੋ Punjabi Akhar ਚੈਨਲ ਦੇ ਨਾਲ। ਬਲਜੀਤ ਸਿੰਘ ਨਾਮ ਦੀ ਰਿਪੋਰਟ, ਗੁਰਦਾਸਪੁਰ।
ਨੁਕਸਾਨ ਤਾਂ ਆਪਾਂ ਸਾਰੇ ਜਾਣਦੇ ਹਾਂ ਕਿ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ, ਪਿੰਡਾਂ ਦੇ ਪਿੰਡ ਰੁੜ ਗਏ ਨੇ ਬਹੁਤ ਸਾਰੇ ਪਿੰਡਾਂ। ਦੇਖੋ, ਇੱਕ ਪਿੰਡ ਦੇ ਵਿੱਚ ਜੇ ਆਪਾਂ ਘੱਟ ਤੋਂ ਘੱਟ ਵੀ ਲਾਈਏ ਤੇ ਸੌ ਕੁ ਘਰ ਤੇ ਹੁੰਦਾ ਹੀ ਹੈ, ਹੈ ਨਾ?
ਸੌ ਸਵਾ ਸੌ ਘਰ ਆਰਾਮ ਦੇ ਨਾਲ, ਬਿਲਕੁਲ।
ਅਤੇ ਸੋ ਬਹੁਤ ਨੁਕਸਾਨ ਹੋ ਗਿਆ ਸਾਡੇ ਪੰਜਾਬੀਆਂ ਨੂੰ ਕਹੀਏ ਕਿ ਬਹੁਤ ਸਾਡੇ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਹੜ੍ਹਾਂ ਦੀ ਜਿਹੜੀ ਮਾਰ ਵੱਜੀ ਹੈ, ਬਹੁਤ ਜ਼ਿਆਦਾ। ਅਤੇ ਬਾਕੀ ਜਿਹੜਾ ਘਰਾਂ ਦਾ ਤਾਂ ਨੁਕਸਾਨ ਹੋਇਆ ਹੀ ਹੋਇਆ, ਜਿਹੜਾ ਹੁਣ ਇਹ ਨਹੀਂ ਆਹ ਹੁਣ ਜੋ ਸੇਵਾ ਤਾਂ ਸਾਰੇ ਆਪਾਂ ਕਰ ਹੀ ਰਹੇ ਹਾਂ, ਕਲਾਕਾਰ ਭਾਈਚਾਰਾ ਵੀ ਕਰ ਰਿਹਾ, ਆਮ ਲੋਕ ਵੀ ਬਹੁਤ ਸੇਵਾ ਕਰ ਰਹੇ ਆ, ਐਨ ਆਰ ਆਈ ਸਾਡੇ ਵੀਰ ਭਰਾ ਵੀ ਬਹੁਤ ਸੇਵਾ ਕਰ ਰਹੇ ਨੇ। ਬਟ ਜਿਹੜਾ ਆਹ ਪਾਣੀ ਉਤਰਨ ਤੋਂ ਬਾਅਦ ਜਿਹੜੀ ਨੀਡ ਆ, ਇਹ ਮੈਂ ਕਹੂੰਗੀ ਸਾਰਿਆਂ ਨੂੰ ਕਿ ਆਪਾਂ ਸਾਰੇ ਜਾਣੇ ਰਲ ਮਿਲ ਕੇ ਇਹ ਮੇਨ ਜਿਹੜੀ ਨੀਡ ਹੈਗੀ ਉਹ ਪ੍ਰਪੇਅਰਡ ਹੋਣਾ ਚਾਹੀਦਾ, ਆਪਾਂ ਨੂੰ ਸਾਥ ਦੇਣਾ ਚਾਹੀਦਾ।
ਆਪਾਂ ਉਹਦੇ ਲਈ ਪ੍ਰਿਪੇਅਰਡ ਹੋਈਏ, ਕਿਉਂਕਿ ਉਦੋਂ ਬਾਅਦ ਆਪਾਂ ਨੂੰ ਸਾਥ ਦੇਣਾ ਚਾਹੀਦਾ। ਜਿੱਦਾਂ ਆਪਾਂ ਰੋਜ਼ ਇੰਟਰਵਿਊਜ਼ ਵੀ ਦੇਖਦੇ ਆ, ਸਾਰੇ ਆਰਟਿਸਟਾਂ ਦੀਆਂ ਗੱਲਾਂ ਬਾਤਾਂ ਵੀ ਸੁਣਦੇ ਆ, ਹੋਰ ਜਿੰਨੇ ਵੀ ਬੁੱਧੀਜੀਵੀ ਆ ਸਾਰੇ ਗੱਲਾਂ ਬਾਤਾਂ ਕਰਦੇ ਆ। ਜਿਹੜੀ ਉਹ ਜ਼ਿੰਮੇਵਾਰੀ ਵਾਲਾ ਸਿਸਟਮ ਆ ਵੀ ਆਪਾਂ ਇੱਕ ਇੱਕ ਘਰ ਦੀ ਵੀ ਜ਼ਿੰਮੇਵਾਰੀ ਚੱਕਾਂਗੇ ਤੇ ਉਹ ਬਹੁਤ ਵਧੀਆ ਹੋਏਗਾ। ਤੇ ਆਪਾਂ ਨੂੰ ਸਾਰਿਆਂ ਨੂੰ ਰਲ ਮਿਲ ਕੇ ਹੰਬੜਾ ਮਾਰਨਾ ਪੈਣਾ, ਕਿਉਂਕਿ ਇਹ ਹਾਲਾਤ ਕਿਸੇ ਤੇ ਵੀ ਬਣ ਸਕਦੇ ਆ। ਤੇ ਮਾਲਕ ਤੰਦਰੁਸਤੀ ਦੇਵੇ ਸਾਰਿਆਂ ਨੂੰ, ਹਿੰਮਤ ਹੌਸਲਾ ਦੇਵੇ।
ਇੱਦਾਂ ਦਾ ਸਮਾਂ ਕਿਸੇ 'ਤੇ ਨਾ ਲਿਆਵੇ।
ਪੰਜਾਬੀਆਂ ਨੂੰ ਹਮੇਸ਼ਾ ਇਹ ਮਾਣ ਪ੍ਰਾਪਤ ਹੋਇਆ ਵੀ ਜਦੋਂ ਕੋਈ ਮੁਸ਼ਕਲ ਦੀ ਘੜੀ ਆਉਂਦੀ ਆ, ਆਪਾਂ ਡਟ ਕੇ ਇੱਕ ਦੂਜੇ ਨਾਲ ਖੜ ਜਾਂਦੇ ਆ, ਕਿਉਂਕਿ ਆਹ ਭਾਜੀ ਹੁਣੀ ਸਾਡੇ ਨਾਲ ਬੈਠੇ, ਇਹਨਾਂ ਦਾ ਪੁਰਾਣਾ ਪਿਆਰ ਆ ਸਾਡੇ ਨਾਲ, ਦੇਖੋ ਕਿੰਨੀ ਸੇਵਾ ਕਰ ਰਹੇ ਆ। ਅਸੀਂ ਤੇ ਇੱਕ ਦੋ ਵਾਰੀ ਆਵਾਂਗੇ, ਹਮੇਸ਼ਾ ਇੱਥੇ ਬੈਠੇ ਆ।
ਸਹੀ ਗੱਲ ਹੈ ਜੀ, ਬਿਲਕੁਲ।
ਤੇ ਇਹ ਐਵਰੀ ਡੇ ਚੀਜ਼ਾਂ ਨੂੰ ਫੇਸ ਕਰਦੇ ਆ, ਐਵਰੀ ਡੇ ਲੋਕਾਂ ਨਾਲ। ਪਰ ਮੈਂ ਕਹੂੰਗਾ ਭਾਜੀ, ਕਿਸੇ ਕਿਸਮ ਦੀ ਵੀ ਲੋੜ ਹੋਵੇ, ਅਸੀਂ ਹਰ ਵੇਲੇ ਤੁਹਾਡੇ ਲਈ ਹਾਜ਼ਰ ਹਾਂ, ਚੌਵੀ ਆਵਰ, ਜਦੋਂ ਮਰਜ਼ੀ ਕਾਲ ਕਰੋ ਕਿਸੇ ਕਿਸਮ ਦੀ ਵੀ।
ਹਾਂਜੀ, ਬਿਲਕੁਲ ਬਿਲਕੁਲ।
ਤੇ ਬਸ ਮੈਂ ਇਹੀ ਕਹੂੰਗਾ ਵੀ ਸਾਰੇ ਜਣੇ ਆਪਾਂ ਰਲ ਮਿਲ ਕੇ ਸਹਿਯੋਗ ਦਈਏ ਤੇ ਵੱਧ ਤੋਂ ਵੱਧ ਆਪਾਂ ਜਿੰਨਾ ਵੀ ਸੇਵਾ ਕਰੀਏ।
ਜਿੰਨੀ ਵੀ ਹੋ ਸਕੇ ਸੇਵਾ ਕਰੀਏ, ਸਾਥ ਦਈਏ ਆਪਣੇ ਪੰਜਾਬੀਆਂ ਦਾ, ਆਪਣੇ ਪੰਜਾਬ ਦਾ, ਆਪਣੇ ਪੰਜਾਬ ਨੂੰ ਮੁੜ ਉੱਦਾਂ ਹੀ ਹਰਿਆ ਭਰਿਆ ਜਿੱਦਾਂ ਦਾ ਆਪਾਂ ਦੇਖਦੇ ਸੀ।
ਹਾਂਜੀ,
ਫਸਲਾਂ ਦਾ ਬਹੁਤ ਨੁਕਸਾਨ ਹੋ ਗਿਆ ਔਰ ਹੁਣ ਇਹ ਵੀ ਹੈ ਕਿ ਫਸਲਾਂ ਦੁਬਾਰਾ ਉਗਾਈਆਂ ਕਿੱਦਾਂ ਜਾਣਗੀਆਂ, ਕਿਉਂਕਿ
ਘੱਟੋ ਘੱਟ ਦੋ ਸਾਲ ਲੱਗ ਜਾਣੇ ਆਪਾਂ ਨੂੰ, ਕਿਉਂਕਿ
ਕਿਉਂਕਿ ਹਾਂ, ਬਿਲਕੁਲ ਸਹੀ ਗੱਲ ਹੈ, ਦਸ ਪੰਦਰਾਂ ਦਿਨਾਂ ਦੀ ਗੱਲ ਨਹੀਂ ਜੀ ਇਹ, ਜਾਂ
ਹਾਂਜੀ,
ਹਾਂਜੀ,
ਮਹੀਨੇ ਦੋ ਮਹੀਨਿਆਂ ਦੀ ਨਹੀਂ ਹੈਗੀ, ਇਹ ਤਾਂ ਲੰਬਾ ਪ੍ਰੋਸੀਜਰ ਚੱਲਣਾ ਔਰ ਸਾਰਿਆਂ ਦਾ ਸਾਥ ਚਾਹੀਦਾ ਇਹਦੇ 'ਚ।
ਇਸ ਔਖੀ ਘੜੀ ਦੇ ਵਿੱਚ ਨੌਜਵਾਨ ਹੋਣ, ਗਾਇਕ ਹੋਣ, ਸਿੰਗਰ ਹੋਣ, ਸਾਰੇ ਇਕਜੁੱਟ ਹੋਣੇ।
ਇਹ ਜਦੋਂ
ਲੱਗਦਾ ਨਹੀਂ ਵੀ ਸਾਰਿਆਂ ਨੇ ਸਾਂਝੀਵਾਲਤਾ ਦਾ ਸੰਦੇਸ਼ ਦਿੱਤਾ ਹੈਗਾ ਇਸ ਔਖੀ ਘੜੀ ਦੇ ਵਿੱਚ?
ਬਿਲਕੁਲ ਜੀ। ਦੇਖੋ ਤੁਸੀਂ, ਇਹ ਕਿੱਡਾ ਵੱਡਾ ਪ੍ਰੂਫ ਹੈ, ਸਾਡੇ ਆਰਟਿਸਟ ਹਰ ਹਰ ਮਤਲਬ ਚਾਹੇ ਕੋਈ ਥੋੜਾ ਕਮਾਉਂਦਾ, ਚਾਹੇ ਕੋਈ ਵੱਧ ਕਮਾਉਂਦਾ, ਹਰ ਇੱਕ ਆਰਟਿਸਟ ਸਾਡਾ ਇਸ ਸਾਡੇ ਭਾਈਚਾਰੇ ਦਾ ਹਰ ਬੰਦਾ ਇਸ ਦੁੱਖ ਦੀ ਘੜੀ ਦੇ ਵਿੱਚ ਸਾਡੇ ਨਾਲ ਹੈ, ਕਿਉਂਕਿ ਅਸੀਂ ਜਿਹੜੇ ਆਰਟਿਸਟ ਆ ਪੰਜਾਬ ਦੇ ਬਣਾਏ ਹੋਏ ਆ, ਪੰਜਾਬ ਤੋਂ ਹੀ ਸਾਨੂੰ ਭਾਗ ਲੱਗੇ ਨੇ, ਸਾਡੇ ਪੰਜਾਬੀਆਂ ਦੀ ਦੇਣ ਹੈ ਜਿਹੜਾ ਸਾਡਾ ਸੰਗੀਤ ਨੂੰ ਤੁਸੀਂ ਇੰਨਾ ਪਿਆਰ ਕਰਦੇ ਹੋ।
ਇੱਥੇ ਆ ਰਿਹਾ ਔਰ ਰਲ ਮਿਲ ਕੇ ਆਪਾਂ ਨਾਲ,
ਜੇ ਅੱਜ ਸਾਡਾ ਪੰਜਾਬ ਇਸ ਘੜੀ ਚੋਂ ਗੁਜ਼ਰ ਰਿਹਾ ਤੇ ਸਾਨੂੰ ਵੀ ਉਨਾ ਹੀ ਦੁੱਖ ਹੈ, ਕਿਉਂਕਿ ਛੋਟੇ ਛੋਟੇ ਬੱਚੇ, ਬਜ਼ੁਰਗ, ਸਾਡੀਆਂ ਮਾਤਾਵਾਂ, ਭੈਣਾਂ, ਜਿਨ੍ਹਾਂ ਨੂੰ ਘਰਾਂ ਦੇ ਵਿੱਚੋਂ ਆਪਣੀ ਨੀਡ ਦੀਆਂ ਚੀਜ਼ਾਂ ਕੱਢਣ ਦਾ ਵੀ ਮੌਕਾ ਨਹੀਂ ਮਿਲਿਆ।
ਸਹੀ ਗੱਲ ਹੈ।
ਸੋ ਇਹ ਬਹੁਤ ਬਹੁਤ ਦੁੱਖ ਲੱਗਦਾ ਇਹ ਸੋਚ ਸੋਚ ਕੇ। ਆਪਾਂ ਆਪਣੇ ਵੱਲ ਦੇਖੀਏ, ਆਪਾਂ ਤਾਂ ਸ਼ਹਿਰਾਂ 'ਚ ਬੈਠੇ ਹਾਂ, ਆਪਾਂ ਨੂੰ ਇੰਨਾ ਨਹੀਂ ਪਤਾ ਲੱਗਦਾ, ਪਰ ਪਿੰਡਾਂ 'ਚ ਆ ਕੇ ਅੱਜ ਇੱਥੇ ਆ ਕੇ ਪਤਾ ਲੱਗ ਰਿਹਾ ਕਿ
ਪਿੰਡਾਂ ਦੇ ਵਿੱਚ ਬਹੁਤ ਹਾਲਾਤ ਖਰਾਬ, ਬਹੁਤ ਹਾਲਾਤ ਖਰਾਬ।
ਔਰ ਅੱਗੇ ਠੰਡ ਆ ਰਹੀ ਹੈ।
ਕਿੰਨਾ ਅੱਗੇ ਅੱਗੇ ਸਰਦੀ ਆ ਰਹੀ ਹੈ। ਸਹੀ ਗੱਲ ਹੈ, ਬਹੁਤ ਜ਼ਿਆਦਾ ਔਖਾ ਹੈ ਜੀ। ਦੇਖੋ, ਜਿਨ੍ਹਾਂ ਨੂੰ ਹਜੇ ਕੁਝ ਪਤਾ ਵੀ ਨਹੀਂ ਹੈਗਾ ਕਿ ਅੱਗੇ ਬਣਨਾ ਕੀ ਹੈ। ਇੱਥੇ
ਔਰ ਭਾਜੀ ਹੁਣੀ ਦੱਸ ਰਹੇ ਸੀ ਵੀ ਹਜੇ ਤੱਕ ਕਈ ਇਹੋ ਜਿਹੇ ਪਾਣੀ ਆਇਆ ਹੋਇਆ ਪਿੰਡਾਂ ਤੱਕ ਪਹੁੰਚ ਹੀ ਨਹੀਂ ਪਾ ਰਿਹਾ ਸੀ। ਜਿੱਥੇ ਜਿੱਥੇ ਇਹਨਾਂ ਨੁਕਸਾਨ ਹੋਇਆ ਪਤਾ ਹੀ ਨਹੀਂ ਉੱਥੇ ਕਿੰਨਾ ਨੁਕਸਾਨ ਹੋਇਆ, ਉੱਥੇ ਕੀ ਨੀਡ ਆ, ਕਿਹੜੀ ਚੀਜ਼ ਦੀ ਜ਼ਰੂਰਤ ਆ। ਮਤਲਬ ਕਿ ਚੀਜ਼ਾਂ ਸਾਡੇ ਕੋਲ ਅਵੇਲੇਬਲ ਹੈਗੀਆਂ ਬਟ ਅਸੀਂ ਉੱਥੇ ਪਹੁੰਚਾ ਨਹੀਂ ਸਕਦੇ ਬਸ।
ਕਨੈਕਟੀਵਿਟੀ ਨਹੀਂ ਹੈਗੀ।
ਤੇ ਮੈਂ ਇਹੀ ਅਰਦਾਸ ਕਰੂੰਗਾ ਵੀ ਮਾਲਕ ਸਾਰਿਆਂ ਨੂੰ ਤੰਦਰੁਸਤੀ ਦੇਵੇ।
ਬਹੁਤ ਸਾਡਾ ਸਮਾਜ ਆਏ, ਉਹ ਇੱਥੋਂ ਹੀ ਜੰਮ ਕੇ ਕੋਈ ਕਿੱਧਰ ਨੂੰ ਤੁਰ ਪਿਆ, ਕੋਈ ਕਿੱਧਰ ਨੂੰ ਤੁਰ ਪਿਆ। ਇਹ ਵੀ ਇਹ ਵੀ ਮਹਾਰਾਜ ਦੇ ਰੰਗ ਨੇ, ਮੈਂ ਇਹੀ ਕਹੂੰਗੀ, ਹੈ ਨਾ। ਤੇ ਸਾਰੇ ਅੱਜ ਜੁਟੇ ਹੋਏ ਨੇ, ਆਪਣੇ ਪੰਜਾਬ ਦੇ ਨਾਲ ਖੜੇ ਨੇ, ਆਪਣੇ ਪੰਜਾਬੀਆਂ ਦੇ ਨਾਲ ਖੜੇ ਨੇ। ਅੱਜ ਇੱਥੇ ਕੋਈ ਧਰਮ ਦੀ ਕਿਸੇ ਤਰ੍ਹਾਂ ਦੀ ਕੋਈ ਇਦਾਂ ਦੀ ਗੱਲ ਨਹੀਂ ਹੈਗੀ, ਇੱਕ ਇਨਸਾਨ ਦੀ ਗੱਲ ਹੋ ਰਹੀ ਹੈ
ਬਿਲਕੁਲ ਬਿਲਕੁਲ ਬਿਲਕੁਲ।
ਬਸ ਬਸ ਇਨਸਾਨੀਅਤ ਦੀ ਗੱਲ ਹੋ।
ਕਿ ਇਨਸਾਨ ਇਨਸਾਨ ਦੇ ਨਾਲ ਖੜਾ।